ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ ਚੋਂ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ ਤਿੰਨ ਟਰੈਕਟਰ ਵਿਕਾਊ ਆ, ਦੋ ਕਾਰਾਂ ਵਿਕਾਊ ਆ, ਇੱਕ ਕੰਬਾਈਨ ਤੇ ਇੱਕ ਤੇਰਾਂ ਹਲ ਕਿਸੇ ਭਰਾ ਨੇ ਵੇਚਣੇ ਆ, ਜਮਾਂ ਨਵੇਂ ਆ। ਸੱਤ ਮਸ਼ੀਨਰੀਆਂ ਵਿਕਾਊ ਆ ਬਾਈ। ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਬਾਈਆਂ ਦਾ ਮਸ਼ੀਨਰੀਆਂ ਦਾ ਥੱਲੇ ਹੁੰਦਾ ਸਕਰੀਨ ਤੇ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਕਿਸੇ ਵੀ ਭਰਾ ਨੇ ਕੋਈ ਵੀਡੀਓ ਪਾਉਣੀ ਆ ਤੇ ਵੀਡੀਓ ਆਪਾਂ ਫ੍ਰੀ ਪਾਉਣੀ ਆ ਖੇਤੀਬਾੜੀ ਸੰਦਾਂ ਦੀ ਬਾਈ, ਤੇ ਆਪਣਾ ਉੱਪਰ ਨੰਬਰ ਲੱਗਿਆ ਵਾ ਆ, ਥੱਲੇ ਨੰਬਰ ਬਾਈ ਟਰੈਕਟਰ ਵਾਲੇ ਦਾ, ਉੱਪਰ ਨੰਬਰ ਮੇਰਾ। ਕਿਸੇ ਭਰਾ ਨੇ ਕੋਈ ਵੀ ਵੀਡੀਓ ਪਾਉਣੀ ਆ ਤੇ ਵੀਡੀਓ ਭੇਜ ਦਿਆ ਕਰੋ ਬਣਾ ਕੇ ਮਿੰਟ ਡੇਢ ਮਿੰਟ ਦੀ, ਤੇ ਜੇ ਫੋਟੋਆਂ ਭੇਜਦੇ ਆ, ਫੋਟੋਆਂ 'ਚ ਬਾਈ ਗੱਲ ਨਹੀਂ ਬਣਦੀ, ਵੀਡੀਓ ਬਣਾ ਕੇ ਦੇ ਦਿਆ ਕਰੋ ਤੇ ਸਾਰਾ ਲਿਖ ਦਿਆ ਕਰੋ ਆਪਦਾ ਐਡਰੈਸ, ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਆ, ਸਾਰਾ ਲਿਖ ਦਿਆ ਕਰੋ ਬਾਈ, ਤੇ ਕਿੰਨੇ ਪੈਸੇ ਲੈਣੇ ਆ, ਮਾਡਲ ਸਭ ਕੁਝ ਲਿਖ ਦਿਆ ਕਰੋ, ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ ਤੇ ਭੇਜ ਦਿਆ ਕਰੋ ਆਪਣਾ ਉੱਪਰਲੇ ਨੰਬਰ ਤੇ। ਤੇ ਸਭ ਤੋਂ ਪਹਿਲਾ ਟਰੈਕਟਰ ਕਿਸੇ ਵੀ ਭਰਾ ਨੇ ਲੈਣਾ ਹੋਵੇ ਬਈ ਅੱਠ ਸੌ ਪਚਵੰਜਾ ਟਰੈਕਟਰ, ਸਾਰੇ ਭਰਾ ਦੇਖ ਲਓ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਹਰਿਆਣਾ ਨੰਬਰ ਆ, ਤੇ ਟਾਇਰ ਸੱਠ ਕੁ ਪੈਸੇ ਟਾਇਰ ਆ। ਬਾਈ ਕਹਿੰਦਾ ਸਵਰਾਜ ਅੱਠ ਸੌ ਪਚਵੰਜਾ ਸਾਰੇ ਪਾਸਿਓਂ ਓਕੇ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਏਰੀਆ ਹਰਿਆਣੇ ਦੇ ਵਿੱਚ ਜੀਂਦ, ਜੀਂਦ ਏਰੀਏ 'ਚ ਟਰੈਕਟਰ ਖੜਾ ਬਾਈ। ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਚਾਰ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਅੱਠ ਸੌ ਪਚਵੰਜਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਟਰੈਕਟਰ ਓਕੇ ਆ। ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਭਰਾ ਨੇ ਲੈਣਾ ਹੋਵੇ ਸੋਨਾਲੀਕਾ ਪੈਂਤੀ ਦਾ, ਸਾਰੇ ਭਰਾ ਦੇਖ ਲਓ, ਦੋ ਹਜ਼ਾਰ ਸੱਤ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਲੈਣਾ ਹੋਵੇ ਸੋਨਾਲੀਕਾ ਪੈਂਤੀ ਦਾ ਟਰੈਕਟਰ ਤੇ ਏਰੀਆ ਮੁੱਦਕੀ, ਏਰੀਆ ਬਾਈ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਮੁੱਦਕੀ ਨੂੰ, ਮੁੱਦਕੀ ਏਰੀਏ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸੋਨਾਲੀਕਾ ਪੈਂਤੀ ਦਾ ਤੇ ਬਾਈ ਕਹਿੰਦਾ ਦੋ ਲੱਖ ਤੇ ਵੀਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ। ਤੇ ਸਾਰੇ ਪਾਸੋਂ ਬਾਈ ਕਹਿੰਦਾ ਟਰੈਕਟਰ ਮੇਰਾ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਫਾਰਮਟ੍ਰੈਕ, ਸਾਰੇ ਭਰਾ ਦੇਖ ਲਓ, ਮਾਡਲ ਬਾਈ ਪੂਰਾ ਦੋ ਹਜ਼ਾਰ ਆ ਤੇ ਪੰਜਾਬ ਨੰਬਰ ਆ, ਦੋ ਹਜ਼ਾਰ ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ ਸੱਠ ਦਾ ਤੇ ਏਰੀਆ ਤਲਵੰਡੀ ਭਾਈ, ਏਰੀਆ ਬਾਈ ਤਲਵੰਡੀ ਭਾਈ ਦੇ ਨੇੜੇ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ। ਤੇ ਬਾਈ ਕਹਿੰਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ ਫਾਰਮ ਸੱਠ। ਕਿਸੇ ਵੀਰ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਫਾਰਮ ਸੱਠ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਆਲਟੋ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਚਾਰ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ ਨਵੇਂ ਆ। ਕਿਸੇ ਵੀਰ ਭਰਾ ਨੇ ਬਈ ਆਲਟੋ ਕਾਰ ਲੈਣੀ ਹੋਵੇ ਤੇ ਪਿੰਡ ਖੜੀ ਆ ਕੌਣੀ, ਪਿੰਡ ਬਈ ਕੌਣੀ, ਦੋਦਾ ਕੌਣੀ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਤੇ ਕੌਣੀ ਪਿੰਡ ਖੜੀ ਆ ਕਾਰ ਬਾਈ। ਬਾਈ ਕਹਿੰਦਾ ਸਾਰੇ ਪਾਸਿਓਂ ਓਕੇ ਕਾਰ ਆ ਮੇਰੀ, ਸਾਰਾ ਮੇਰਾ ਕੰਮ ਧੰਦਾ ਕਾਰ ਦਾ ਕਰਾਇਆ ਵਾ ਤੇ ਪਾਸਿੰਗ ਵੀ ਇਹਦੀ ਬਈ ਸਹੀ ਆ, ਕਾਗਜ਼ ਪੱਤਰ ਓਕੇ ਆ। ਬਾਈ ਕਹਿੰਦਾ ਦੋ ਮਹੀਨੇ ਦੀ ਹਲੇ ਪਾਸਿੰਗ ਹੋਰ ਪਈ ਆ ਇਹਦੀ, ਸਾਰੇ ਪਾਸਿਓਂ ਓਕੇ ਕਾਰ ਆ ਬਾਈ। ਕਿਸੇ ਭਰਾ ਨੇ ਬਾਈ ਕਾਰ ਲੈਣੀ ਹੋਵੇ ਆਲਟੋ ਤੇ ਬਾਈ ਕਹਿੰਦਾ ਪੂਰੇ ਪੈਂਹਠ ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਆਲਟੋ ਦੇ ਦੂੰਗਾ ਬਾਈ। ਤੇ ਕਿਸੇ ਭਰਾ ਨੇ ਬਾਈ, ਵੀਰ ਭਰਾ ਨੇ ਲੈਣੀ ਹੋਵੇ ਕਾਰ ਆਲਟੋ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਤੇਰਾਂ ਹਲ ਲੈਣੇ ਹੋਣ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀਰ ਭਰਾ ਨੇ ਬਈ ਤੇਰਾਂ ਹਲ ਲੈਣੇ ਹੋਣ ਤੇ ਜੈਤੋ ਦੇ ਬਣੇ ਆ ਬਈ ਤੇਰਾਂ ਹਲ ਤੇ ਜਮਾਂ ਨਵੇਂ ਹਲ ਬਣਾਏ ਆ ਬਾਈ ਨੇ ਤੇ ਬਾਈ ਨੇ ਵੇਚਣੇ ਆ। ਬਾਈ ਕਹਿੰਦਾ ਮੈਂ ਤਾਂ ਪੰਦਰਾਂ ਹਲ ਲੈਣੇ ਆ ਬਾਈ, ਥੋੜੀ ਮਿਸਟੇਕ ਰਹਿ ਗਈ, ਤੇਰਾਂ ਲੈ ਬੈਠਾ ਤੇ ਹੁਣੇ ਲਏ ਆ, ਜਮਾਂ ਨਵੇਂ ਹੀ ਆ, ਦੋ ਹਜ਼ਾਰ ਪੱਚੀ ਮਾਡਲ ਆ ਤੇ ਬਸ ਪੰਜ ਚਾਰ ਕਿੱਲੇ ਵਾਹਣ ਵਾਹਿਆ ਬਾਈ ਕਹਿੰਦਾ ਤੇ ਜਮਾਂ ਨਵੇਂ ਹਲ ਪਏ ਆ, ਜੈਤੋ ਦੇ ਬਣੇ ਆ ਬਾਈ। ਬਾਈ ਕਹਿੰਦਾ ਮੈਂ ਲੈਣੇ ਆ ਪੰਦਰਾਂ ਹਲ ਜਮਾਂ ਨਵੇਂ। ਤੇ ਕਿਸੇ ਵੀਰ ਭਰਾ ਨੇ ਬਈ ਹਲ ਲੈਣੇ ਹੋਣ ਤੇਰਾਂ ਤੇ ਪਿੰਡ ਆਕਲੀਆ ਕਲਾਂ, ਜ਼ਿਲ੍ਹਾ ਬਠਿੰਡਾ, ਆਕਲੀਆ ਪਿੰਡ ਬਈ ਗੋਨਿਆਣੇ ਮੰਡੀ ਕੋਲੇ ਪਿੰਡ ਰਹਿ ਗਿਆ ਇਹ। ਕਿਸੇ ਵੀਰ ਭਰਾ ਨੇ ਬਈ ਲੈਣੇ ਹੋਣ ਹਲ ਤੇ ਜ਼ਿਲ੍ਹਾ ਬਠਿੰਡਾ ਬਾਈ ਦਾ ਪਿੰਡ ਆਕਲੀਆ ਕਲਾਂ ਤੇ ਬਾਈ ਕਹਿੰਦਾ ਅਠੱਤੀ ਹਜ਼ਾਰ ਦੇ ਆਸੇ-ਪਾਸੇ ਮੈਂ ਹਲ ਬਈ ਦੇ ਦੂੰਗਾ, ਪੂਰੇ ਅਠੱਤੀ ਹਜ਼ਾਰ ਦੇ ਆਸੇ-ਪਾਸੇ ਹਲ ਦੇਊਂਗਾ। ਜਮਾਂ ਹੀ ਨਵੇਂ ਹਲ ਬਣਾਏ ਆ ਮੈਂ ਤੇ ਮਾੜਾ ਮੋਟਾ ਹੀ ਵਾਹਣ ਵਾਇਆ ਤੇ ਚੈੱਕ ਕਰਕੇ ਵਾਹ ਕੇ ਲੈ ਕੇ ਜਾਓ ਹਲ, ਇੱਕ ਪੈਸੇ ਦਾ ਵੀ ਨੁਕਸ ਨਹੀਂ ਹਲਾਂ ਦੇ ਵਿੱਚ ਬਈ। ਤੇ ਮੈਂ ਤਾਂ ਬਾਈ ਕਹਿੰਦਾ ਮੈਂ ਪੰਦਰਾਂ ਲੈਣੇ ਆ। ਕਿਸੇ ਵੀਰ ਭਰਾ ਨੇ ਬਾਈ ਹਲ ਲੈਣੇ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣੀ ਹੋਵੇ ਸਵਿਫਟ ਕਾਰ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਸਵਿਫਟ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ ਕਾਰ ਦੇ ਤੇ ਸਾਰੇ ਪਾਸੇ ਬਾਈ ਕਹਿੰਦਾ ਕਾਰ ਮੇਰੀ ਸਵਿਫਟ ਓਕੇ ਆ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਤੇ ਏਰੀਆ ਮੁੱਦਕੀ, ਏਰੀਆ ਬਈ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਏਰੀਏ 'ਚ ਕਾਰ ਖੜੀ ਆ, ਆਲਟੋ ਆ, ਸਵਿਫਟ ਕਾਰ, ਸੌਰੀ ਸਵਿਫਟ ਕਾਰ ਖੜੀ ਆ। ਕਿਸੇ ਭਰਾ ਨੇ ਬਈ ਸਵਿਫਟ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਦਸ ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਸਵਿਫਟ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਪੈਨ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਕੰਪੈਨ ਲੈਣੀ ਹੋਵੇ ਤੇ ਬਲਕਾਰ ਵਾਲਿਆਂ ਦੀ ਕੰਪੈਨ ਆ ਤੇ ਕੰਪੈਨ ਬਾਈ ਬਲਕਾਰ ਵਾਲਿਆਂ ਦੀ ਆ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਪਹਿਲੇ ਨਾਂ, ਤੇ ਬਾਈ ਦਾ ਪਿੰਡ ਆਕਲੀਆ ਕਲਾਂ, ਗੋਨਿਆਣੇ ਕੋਲੇ ਤੇ ਜ਼ਿਲ੍ਹਾ ਬਠਿੰਡਾ। ਤੇ ਇੰਨਾ ਕੀ ਬਾਈ ਨੇ ਕੰਪੈਨ ਬਾਰੇ ਲਿਖਿਆ ਬਾਈ, ਹੋਰ ਕਿਹੜਾ ਮਾਡਲ ਟਰੈਕਟਰ ਚੜਿਆ, ਕੀ ਕੁਛ ਆ, ਉਹ ਬਾਈ ਨੂੰ ਫੋਨ ਲਾ ਕੇ ਪੁੱਛ ਲਓ ਕੰਪੈਨ ਵਾਲੇ ਨੂੰ। ਤੇ ਪਿੰਡ ਬਾਈ ਦਾ ਆਕਲੀਆ ਕਲਾਂ, ਗੋਨਿਆਣੇ ਕੋਲੇ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਕਹਿੰਦਾ ਸੱਤ ਲੱਖ ਤੇ ਪੰਜਾਹ ਹਜ਼ਾਰ ਦੀ ਕੰਪੈਨ ਵੇਚੂੰਗਾ ਬਾਈ। ਕਿਸੇ ਵੀਰ ਭਰਾ ਨੇ ਬਾਈ ਕੰਪੈਨ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਪਣੇ ਕੋਲੇ ਅੱਜ ਸੱਤ ਵੀਡੀਓ ਸੀ ਬਈ ਖੇਤੀਬਾੜੀ ਸੰਦਾਂ ਦੀਆਂ ਤੇ ਆਪਾਂ ਸੱਤੇ ਦਿਖਾਤੀਆਂ, ਤੇ ਕੱਲ ਨੂੰ ਵਿਕਾਊ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।